ਮਿੱਤਰੋ, ਮੰਮੀ ਹੁਣ ਮੱਝ ਦੇ ਲਾ ਰਹੀ ਹੈ ਤੇਲ ਤੇ ਹੁਣ ਨਾ ਵਧੀਆ ਧੁੱਪ ਜੀ ਨਿਕਲੇ, ਦੇਖ ਸਕਦੇ।
ਉਹ ਦੇਖੋ ਜੀ ਬੈਬਤੀ, ਅੱਧਾ ਘੰਟਾ ਹੋ ਗਿਆ ਰੌਲਾ ਪਾਈ ਜਾਂਦੀ ਨੂੰ ਮੈਨੂੰ, ਹਜੇ ਤੱਕ ਥੱਲੇ ਨਹੀਂ ਉਤਰਿਆ ਛੱਤਰ ਭਾਲਦਾ ਅੱਜ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਪ ਕਰਦੇ ਹਾਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਹੋਰ ਦੱਸੋ ਜੀ ਸਾਰਿਆਂ ਨੇ ਕਿਵੇਂ ਹੋ? ਤੇ ਦੇਖੋ ਜੀ ਇੱਧਰ ਸਵੇਰ ਸਵੇਰ ਦੀ ਧੁੱਪ, ਸਨ ਰਾਈਜ਼ ਹੋ ਚੁੱਕਿਆ, ਦੇਖ ਸਕਦੇ ਹੋ ਕਿੰਨੀ ਘੈਂਟ ਆ ਬਾਈ ਵਾਰੀ। ਇੱਧਰੋਂ ਤੁਹਾਨੂੰ ਦਿਖਾਉਣੇ ਆ। ਦੇਖੋ ਮਿੱਤਰੋ, ਕਿੰਨੀ ਘੈਂਟ ਧੁੱਪ ਆ ਰਹੀ ਹੈ ਇੱਧਰ ਆਪਣੇ। ਦੇਖੋ ਜੀ, ਸਿੱਧਾ ਐ ਗੇਟ ਤੇ ਪੈਂਦੀ ਹੈ, ਐ ਸਿੱਧੀ ਐ। ਹੁਣ ਸਵੇਰੇ ਸਵੇਰੇ ਨਿਕਲਦੀ ਐ ਧੁੱਪ ਜਦੋਂ, ਸਿੱਧਾ ਆਪਣੇ ਐ ਗੇਟ ਤੇ ਪੈਂਦੀ ਆ ਹੱਸੀ ਧੁੱਪ ਇੱਧਰ, ਤੇ ਬਹੁਤ ਘੈਂਟ ਪੈ ਰਹੀ ਹੈ। ਦੇਖੋ ਬੱਦਲ ਵੀ ਪੂਰੇ ਘੈਂਟ ਹੋ ਰਹੇ ਨੇ, ਵਿੱਚ ਕਬੂਤਰ ਵੀ ਉੱਡੇ ਫਿਰਦੇ ਨੇ। ਤੇ ਆਪਾਂ ਹੁਣ ਪਤੰਗ ਵੀ ਚੜਾਵਾਂਗੇ। ਆਪਾਂ ਰੋਟੀ ਖਾ ਲਈਏ, ਮੰਮੀ ਲਾ ਰਹੀ ਹੈ ਮੈਨੂੰ ਲੱਗਦਾ ਰੋਟੀ। ਦੇਖਦੇ ਆ, ਅੱਜ ਵੀ ਸਮੈਲ ਹੀ ਆਈ ਜਾਂਦੀ ਆ। ਮੰਮੀ ਤੂੰ ਕੁਕਿੰਗ ਵਾਲੀ ਬਣ ਗਈ ਹੈ ਬਾਈ। ਸਤਿ ਸ੍ਰੀ ਅਕਾਲ ਜੀ ਕਰ ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਸਾਰੇ ਕਿਵੇਂ ਹੋ, ਠੀਕ ਠਾਕ ਹੋ?
ਮੈਂ ਦੇਖੋ ਸਿਲੰਡਰ ਕਰ ਰਹੇ ਇਧਰ ਗੈਸ। क्या बना रहे हो?
ਅੱਜ ਆਪਾਂ ਬਣਾਏ, ਅਰਮਾਨ ਦਿਖਾਏ ਨਹੀਂ ਗਏ, ਗੋਭੀ ਵਾਲੇ ਪਰੌਂਠੇ ਬਣਾ ਰਹੇ ਹਾਂ।
ਗੋਭੀ ਵਾਲੇ ਪਰੌਂਠੇ, ਉਹ ਵੀ ਘਰ ਦੀ ਗੋਭੀ, ਵਾਹ ਜੀ ਵਾਹ, ਕੀ ਸਵਾਦ ਹੈ।
ਗੋਭੀ
ਗੋਭੀ ਵਾਲੇ ਪਰੌਂਠੇ ਹੋਣ ਤੇ ਘਰ ਦੀ ਗੋਭੀ ਹੋਵੇ, ਅਲੱਗ ਹੀ ਸਵਾਦ ਹੈ ਜੀ।
ਬਹੁਤ ਨਾਈਸ ਬਣਨਗੇ। ਪਹਿਲਾਂ ਸਵੇਰੇ ਉਹਨੂੰ ਕੱਦੂਕਸ ਕਰਕੇ ਬਣਾਇਆ ਅੱਜ ਮੈਂ,
ਅੱਛਾ ਜੀ।
ਬਾਕੀ ਖਾਧੇ ਤੋਂ ਪਤਾ ਲੱਗੂ ਕੀ ਬਣਨਗੇ।
ਤੇ ਨਾਲ ਮੰਮੀ ਆ ਕੀ ਲਈ ਬੈਠੇ ਹੋ?
ਇਹ ਤਾਂ ਪੁੱਤ ਆਪਾਂ ਇਹਨੂੰ ਚੋਪੜਾਂਗੇ।
ਆਹੀ ਟੋਪੀ ਰੱਖਦੇ ਹੋ ਜਦੋਂ ਮੈਂ ਤੁਹਾਡੇ ਸਿਰ ਤੇ ਦੇਖਦਾ। ਦੱਸੋ ਕਾਹਤੋਂ?
ਅਰਮਾਨ, ਇਹਦੇ ਥੱਲੇ ਨਾ ਇੰਨੀ ਉਹ ਲੱਗੇ ਰੂੰ ਜੀ ਨਹੀਂ ਹੁੰਦੀ ਕਾਲੀ ਜੀ, ਉਹ ਨਿੱਘਾ ਜਿਹਾ ਹੁੰਦਾ।
ਅੱਛਾ ਹਾਂ,
ਟੋਪੀਆਂ ਤਾਂ ਕਈ ਨੇ, ਇਹ ਨਿੱਘੀ ਜੀ ਹੈ, ਤਾਂ ਕਰਕੇ ਮੈਨੂੰ ਵਧੀਆ ਲੱਗਦੀ ਹੈ।
ਅੱਛਾ ਠੀਕ ਹੈ ਜੀ,
ਪਰੌਂਠੇ ਆਪਾਂ ਦਹੀਂ ਵੀ ਹੈਗੀ ਹੈ ਤੇ ਆਪਣੇ ਕੋਲ ਮੱਖਣ ਵੀ ਹੈਗਾ, ਜਿਹੜੀ ਚੀਜ਼ ਨੂੰ ਮਰਜ਼ੀ ਖਾ ਲਈ,
ਠੀਕ ਹੈ। ਮੈਂ ਦਹੀਂ ਨਾਲ ਤੇ ਮੱਖਣ ਨਾਲ ਖਾਊਂਗਾ ਤਾਂ।
ਉਹ ਤੇਰੀ ਮਰਜ਼ੀ ਹੋਈ।
ਦਹੀਂ ਤਾਂ ਪਈ ਹੁੰਦੀ ਆ, ਮੱਖਣ ਨਾਲ ਖਾਵਾਂਗੇ ਅੱਜ, ਕਿਉਂਕਿ ਪਰੌਂਠੇ ਆ ਨਾ।
ਤੇ ਚਾਹ ਵੀ ਬਹੁਤ ਘੈਂਟ ਬਣਾਈ ਹੋਈ ਹੈ, ਚਾਹ ਵੀ ਲੈ ਮੈਂ ਤਾਂ ਚਾਹ ਨਾ
ਡੈਡੀ ਤੋਂ ਡੈਡੀ ਤੋਂ ਰੁਪਏ ਲੈਣਾ ਮੈਂ, ਫਿਰ ਪਤੰਗ ਚੜਾਵਾਂਗੇ।
ਓ ਮਾਈ
ਡੈਡੀ ਦੇ, ਹੁਣ ਤਾਂ ਤਿਆਰ ਹੋ ਗਿਆ ਹੈਂ। ਹੁਣ ਕਹਿੰਦਾ ਪੱਗ ਬੰਨ ਲਾ, ਉਦੋਂ ਕਹਿੰਦਾ ਮੈਂ ਚਾਹ ਪੀ ਲਾਂ। ਡੈਡੀ ਆਪਾਂ ਨੂੰ ਦੋ ਸੌ ਰੁਪਏ ਦਊਗਾ ਜੀ। ਦੋ ਸੌ ਰੁਪਏ ਦੇਂਗੇ ਨਾ ਡੈਡੀ? ਦੇਣੇ ਤਾਂ ਦੇਣੇ ਤਾਂ ਪਿਆ ਨਹੀਂ।
ਦਊਗਾ। ਕਿੰਨੇ ਦੇ ਤੇ ਵੀ ਪੰਜ ਹੀ ਦਿੰਦਾ ਹੁੰਦਾ ਤਾਂ।
ਕਹਿੰਦਾ ਹਲੋ ਮੈਨੂੰ ਪਹਿਲਾਂ ਮੈਂ ਪਹਿਲਾਂ ਮੈਂ ਮੰਗਿਆ, ਉਦੋਂ ਕਹਿੰਦਾ ਮੈਨੂੰ ਚਾਹ ਪੀ ਲੈਣ ਦੇ, ਹੁਣ ਕਹਿੰਦਾ ਮੈਨੂੰ ਪੱਗ ਬੰਨ ਲੈਣ ਦੇ।
ਹਾਂ, ਹੁਣ ਕੀ ਕਹਿੰਦਾ?
ਯਾਦ ਰੱਖਣੇ ਮੰਮੀ।
ਪੈਸੇ ਅਰਮਾਨ, ਜੇ ਤੂੰ ਵੱਡਾ ਹੋ ਗਿਆ ਤੇਰਾ ਵੀ ਐਂ ਜੀ ਕਰਿਆ ਕਰਨਾ ਰੁਪਈਏ ਕੱਢਣ ਨੂੰ ਜੇਬਾਂ ਚੋਂ।
ਹਾਂ
ਹੂੰ ਤੈਨੂੰ ਹੁਣ ਐਂ ਲੱਗਦਾ ਨਾ ਮੰਗਣੇ ਸੌਖੇ ਜੇ ਨਾ, ਜਦੋਂ ਤੂੰ ਕਮਾਉਣ ਲੱਗ ਗਿਆ ਨਾ,
ਹੂੰ ਆ ਆ ਇੱਧਰ ਦੇਖੋ ਜੀ, ਮੂਸੇ ਵਾਲੇ ਝੋਟੇ ਦਾ ਹੱਥ ਲੱਗੇ ਤੇ ਉਹਦੀ ਦਾਤ ਹੈ ਇਹ। ਇਹ ਤੋਂ ਸ਼ੁਰੂ ਕੀਤਾ ਆਪਾਂ YouTube channel, ਇਹਨੂੰ ਆਪਾਂ ਸੰਭਾਲ।
ਜਦੋਂ ਅਸੀਂ ਬੁੜੇ ਜਿਹੇ ਹੋ ਗਏ ਨਾ, ਅਸੀਂ ਰੁਪਈਏ ਨਹੀਂ ਮੰਗਿਆ ਕਰਾਂਗੇ।
ਹਾਂ
ਤੂੰ ਕਹਦਾ ਕਰੇਂਗਾ ਮੰਮੀ ਹਜੇ ਖੜ ਜਾਓ ਨਾ, ਤੜਕੀ ਲੱਗ ਜਾਣੀ ਮੰਮੀ ਸਵੇਰੇ ਸਵੇਰੇ ਉੱਠ ਕੇ ਰੁਪਏ ਮੰਗਣ ਲੱਗ ਜਾਣੀ ਤੂੰ।
ਨਾ ਨਾ, ਆਪਣੇ ਕੋਲ ਤਾਂ ਵਾਧੂ, ਵੱਡੀ ਨੌਕਰੀ, ਵੱਡੇ ਪੈਸੇ। ਨਾ ਨਾ,
ਮੈਂ ਤਾਂ ਉਹ ਲਿਆ ਕੇ ਨਾ ਆਪਦੇ ਕੋਲੇ
ਤੁਸੀਂ ਰੈਡੀ ਕਰੋ, ਫਿਰ ਆਪਾਂ ਦਿਖਾਵਾਂਗੇ ਸਾਰਿਆਂ ਨੂੰ।
ਹੈਨਾ ਨਾ, ਮੈਂ ਤਾਂ ਉਹ ਰੱਖ ਦੂੰਗੀ ਕੋਲੇ ਆਪਦੇ, ਰੱਖ ਲਿਆ ਕਰੂੰ ਗੱਲਾ ਜਾ, ਤੂੰ ਉਹਦੇ ਚ ਪਾ ਦੇ ਰੋਜ਼ ਰੁਪਈਏ, ਮੰਗਣੀ ਨਾ ਪੈਣਾ ਨਾ।
ਹੂੰ ਠੀਕ ਹੈ ਜੀ, ਓਕੇ ਡਨ। ਇੱਧਰ ਮੰਮੀ ਮੈਨੂੰ ਪਾ ਰਹੇ ਮੱਖਣ ਹੁਣ। ਤੇ ਆਹ ਦੇਖੋ ਜੀ,
ਇਹ ਅਰਮਾਨ ਦੀ ਬਹੁਤ ਟੇਸਟੀ ਬਣ ਗਿਆ ਜੀ, ਕਹਿਣ ਵਾਲੀ ਗੱਲ ਨਹੀਂ ਹੈਗੀ, ਬਹੁਤ ਜ਼ਿਆਦਾ।
ਦੇਖੋ ਜੀ, ਗੋਲ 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 ਮਟੋਲ ਨੇ, ਪੂਰੀਆਂ ਘੈਂਟ। ਤੇ ਚਾਰ ਲਾਉਣੇ ਹੁਣ ਆਪਾਂ ਹੀ ਆ ਨਾ ਮੰਮੀ?
ਹਾਂ, ਦੋਨਾਂ ਚ ਚਾਰ ਇੱਕੋ ਜਿਹੀ ਪੁੱਤ।
ਮੈਨੂੰ ਗਾਜਰ ਦਾ ਪਾਇਆ ਮੰਮੀ ਨੇ, ਬਹੁਤ ਸਵਾਦ ਲੱਗਦਾ ਜੀ। ਦੇਖੋ ਜੀ,
ਠੀਕ ਹੈ। ਲਓ ਜੀ, ਅਰਮਾਨ ਖਾ ਰਹੇ ਖਾ ਰਿਹਾ ਰੋਟੀ। कैसी लग रही है अरमान जी?
ਪੂਰੀ ਘੈਂਟ।
ਦੇਖੋ ਅਰਮਾਨ, ਕੈਸੀ ਲੁੱਕ ਆ ਰਹੀ ਹੈ ਅਰਮਾਨ ਦੀ ਅੱਜ। ਤੇ ਚਾਹ ਪਾ ਲਾ ਪੁੱਤ, ਦਹੀਂ ਤਾਂ ਨਹੀਂ ਖਾਦੀ, ਨਾਲ ਲੱਸੀ ਪੀ ਰਹੇ ਤੂੰ।
ਓਕੇ।
ਠੀਕ ਹੈ, ਤੇ ਹੁਣ ਆਪਾਂ ਬਣਾਈ ਜਾਂਦੇ, ਤੁਸੀਂ ਵੀ ਸਾਰੇ ਛਕ ਲਓ ਆ ਕੇ। ਠੀਕ ਹੈ ਜੀ,
ਇੱਧਰ ਆਪਾਂ ਤਾਂ ਆਪਦੇ ਹੁਣ ਪਰੌਂਠੇ ਖਾ ਲਏ ਤੇ ਹੁਣ ਡੈਡੀ ਇੱਧਰ ਖਾਈ ਜਾਂਦਾ ਗਾ।
ਤਾਰ ਕਿਆ ਹੈ ਮੈਨੂੰ
ਚਾਹ ਪੀ ਜਾਂਦੇ।
ਕਿਵੇਂ ਲੱਗੇ ਡੈਡੀ? ਚਾਹ ਵੀ ਖਾ ਲਈ,
ਵਧੀਆ ਸੀ, ਘੈਂਟ ਸੀ।
ਘੈਂਟ ਸੀ ਨਾ, ਘਰ ਦੀ ਗੋਭੀ ਸੀ। ਫਿਰ ਹੁਣ ਮੰਮੀ ਦੂਜੀਆਂ ਰੋਟੀਆਂ ਲਾਉਣ ਲੱਗ ਗਏ।
ਹੁਣ ਆਪਾਂ ਕਦੋਂ ਲਾਵਾਂਗੇ
ਬਿਨਾਂ ਰੇ ਬਿਨਾਂ ਰੇ ਸੀ, ਬਿਨਾਂ ਸਰਪੇ ਤੋਂ ਆਏ ਆਪਣੇ।
ਤੂੰ ਵੀ? ਹਾਂ,
ਗਾਜਰਾਂ ਦੀ ਸਬਜ਼ੀ ਕਿੰਨੀ ਘੈਂਟ ਬਣਦੀ ਹੈ ਦੇਖ।
ਬਹੁਤ ਘੈਂਟ ਬਣੀ ਉਹਦਾ।
ਮੋਰੇ? ਆਪਾਂ ਹੁਣ ਸਮਾਨ ਲਾ ਦੋ ਨਾ ਹੋਰ ਕੋਈ ਸੋ ਜਿਹੜਾ
ਤਾਰ ਕਿਆ ਮੈਂ ਡੈਡੀ ਤੈਨੂੰ ਹੁਣ ਤਾਰਿਆਂ ਲੈ ਤਾਰਿਆਂ ਹੁਣ ਆਪਦੇ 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 ਰੱਖ ਲਿਆ ਮੈਂ ਪਰੌਂਠੇ।
ਪਰਨਾ ਬੰਨ ਆ ਪਿਆ ਆਟਾ, ਹਜੇ ਮੈਂ ਤੇਰੇ ਡੈਡੀ ਦੀ ਰੋਟੀ ਲਾ ਕੇ ਨਹੀਂ।
ਠੀਕ ਆ, ਚਲੋ ਜੀ, ਮੈਂ ਡੈਡੀ ਨੂੰ ਤਾਰਿਆ ਮੈਂ ਫਿਰ। ਮਿੱਤਰੋ, ਮੰਮੀ ਹੁਣ ਮੱਝ ਦੇ ਲਾ ਰਹੀ ਹੈ ਤੇਲ ਤੇ ਹੁਣ ਨਾ ਵਧੀਆ ਧੁੱਪ ਜੀ ਨਿਕਲੇ, ਦੇਖ ਸਕਦੇ ਹੋ ਚਾਰ ਚੁਫੇਰੇ। ਉਹ ਹਵਾ ਹੀ ਤਾਂ ਚੱਲਦੀ ਆ, ਆਪਾਂ ਨਵਾਏ ਨਹੀਂ, ਬਾਹਲੀ ਰੁੱਖੀ ਜਿਹੀ ਹੋ ਰਿਹਾ ਸੀ ਮੱਝ ਦਾ ਪਿੰਡਾ। ਤੇ ਹੁਣ ਮੰਮੀ ਕਹਿੰਦੀ ਮੈਂ ਚੱਲ ਤੇਲ ਲਾ ਦਿੰਦੀ ਇਹਨਾਂ ਦੇ। ਤੇ ਇੱਧਰ ਆਪਾਂ ਇਹਨਾਂ ਨੂੰ ਪਾਣੀ ਵੀ ਪਿਆ ਤਾਂ ਫਿਰ ਆਹ ਗੋਹਾ ਮੈਂ ਸਿੱਟ ਦੂੰਗਾ
ਮੈਂ ਹਵਾ ਅਰਮਾਨ ਜੇ ਨਮਾਤੀ ਨਾ ਨਾਲੇ ਜੇ ਖੜਨੀ ਹੈ।
ਨਾ, ਉੱਥੇ ਕਿਹੜਾ ਕੰਧਾਂ ਨੇ।
ਹੋਰ ਗਿਆ ਹੋਰ ਨਾ ਕਿਤੇ ਨਵਾਉਣ ਨਵਾਉਣ ਦੇ ਚਾਅ ਚ ਬਿਮਾਰ ਕਰ ਦੂੰ ਮੈਂ ਤਾਂ
ਚੱਕੋ ਜੀ ਮਿੱਤਰੋ,
ਹਨਾ। ਲੋੜ ਨਹੀਂ।
ਲਿੱਸੀ ਬਹੁਤ ਹੋ ਰਹੀ ਹੈ ਪਰ ਆਪਣੀ ਮੱਝ ਦੀ। ਦੇਖੋ,
ਕਾਰਗਿਲ ਦੀ ਫੀਡ ਬਹੁਤ ਮਾੜੀ ਹੈ।
ਕਾਰਗਿਲ ਤਾਂ ਤੁਸੀਂ ਵੀ ਨਾ ਪਾਇਆ ਕਰੋ ਜੀ, ਕਿਉਂਕਿ ਕਾਰਗਿਲ ਦੀ ਕਾਰਗਿਲ ਦੀ ਜਿਹੜੀ ਕਾਰਗਿਲ ਦੀ ਜਿਹੜੀ ਫੀਡ ਹੈ ਜੀ, ਉਹ ਦੁੱਧ ਦਾ ਵਧਾ ਦਿੰਦੀ ਹੈ, ਪਰ ਪਸ਼ੂ ਨਾ ਜਮਾਂ ਸੁਕਾ ਦਿੰਦੀ ਹੈ, ਕਿਉਂਕਿ ਉਹਦੇ ਵਿੱਚ ਪਦਾਰਥ ਹੀ ਇਹੋ ਜਿਹੇ ਹੈ।
ਕਾਰਗਿਲ ਦੀ ਫੀਡ ਨੇ ਆਪਣੀ ਮੈਂ ਦੁੱਧ ਤਾਂ ਵਧਾਤੀ, ਦੁੱਧ ਤਾਂ ਦੋ ਤਿੰਨ ਲੀਟਰ ਵੱਧ ਗਈ ਗੱਲ, ਪਰ ਸੁੱਕੂਗੀ ਮੈਂਸ ਜਮੀ।
ਦੇਖੋ ਜੀ ਕਿਵੇਂ ਲਿੱਸੀ ਲਿੱਸੀ ਹੋ ਰਹੀ ਹੈ। ਆਪਾਂ ਤੁਹਾਨੂੰ ਉਦੋਂ ਹੀ ਵੀਡੀਓ ਦਿਖਾਵਾਂਗੇ ਜਦੋਂ ਆਪਾਂ ਲਿਆਂਦੀ ਸੀ ਇਹ, ਉਦੋਂ ਹੀ ਵੀਡੀਓ ਦੇਖਿਆ ਤੁਸੀਂ। ਹਾਂ, ਤਿੰਨ ਕੁ ਚਾਰ ਮਹੀਨੇ ਪੁਰਾਣੀ, ਉਦੋਂ ਆਪਾਂ ਲਿਖਿਆ ਹੋਊਗਾ ਹਨਾ। ਉਦੋਂ ਜਮਾ ਏਡੀ ਨਾਲੇ ਬਹੁਤ ਵਧੀਆ ਲੱਗਦੀ ਸੀ ਦੇਖਣ ਦੇ ਵਿੱਚ ਵੀ। ਤੇ ਹੁਣ ਦੇਖੋ ਜੀ, ਬਹੁਤ ਐ ਬੌਣੀ ਜਿਹੀ ਲੱਗ ਰਹੀ ਹੈ, ਨਾਲੇ ਲਿੱਸੀ ਜਿਹੀ ਹੋ ਕੇ ਇਹ। ਤੇ ਹੁਣ ਆਪਾਂ ਸਾਰੇ ਪਸ਼ੂਆਂ ਦੇ ਇਹ ਤੇਲ ਲਾ ਦਾਂਗੇ ਮਾੜਾ ਮਾੜਾ, ਸੋਹਣੇ ਲੱਗਦੇ ਜਿਹਨਾਂ ਪਸ਼ੂ ਸ਼ਾਈਨ ਕਰਦੇ ਨੇ। ਦੇਖੋ ਜੀ, ਹੁਣ ਦਿਖਾ ਰਹੀ ਹੈ ਚਾਰ ਚੁਫੇਰੇ ਤੁਹਾਨੂੰ ਇਹ ਆਪਣੀ ਮੱਝ ਵੀ, ਆਹ ਦੇਖੋ ਮੈਂ ਐਵੇਂ ਲੱਗ ਰਹੀ ਹੈ। ਤੇ ਆਪਾਂ ਸਿੰਗਾਂ ਤੇ ਵੀ ਲਾ ਦਿੰਦੇ ਹੁੰਦੇ ਤੇਲ। ਉਹ ਦੇਖੋ ਖੜੀ ਖੜੀ ਨਾਲੇ ਪਾਣੀ ਪੀ ਜਾਊਗੀ ਹੁਣ, ਪਾਣੀ ਵੀ ਪੀ ਜਾਂਦੀ ਆ ਹਨਾ ਮੈਂ ਨਾਲ ਨਾਲ ਹਨਾ।
ਖੜੇ ਹੋਰ ਖੜੇ ਖੜੇ ਮੇਰੇ।
ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਲੈ ਕੇ ਜਾਵਾਂਗੇ। ਆਪਾਂ ਬਾੜੀ ਵਾਲਾ ਗੇਟ ਖੁੱਲਿਆ ਪਿਆ ਹੈਗਾ, ਬਸ ਹੁਣ ਆਪਾਂ ਉੱਥੇ ਇਹਨਾਂ ਨੂੰ ਬਾੜ ਦਾਂਗੇ, ਫਿਰ ਉੱਥੇ ਸਾਰਾ ਦਿਨ ਖੜੀਆਂ ਰਹਿਣਗੀਆਂ ਇਹ। ਹੋ ਸਾਧ ਕਰ ਕੁੱਲੀ ਚ ਪਾਤਾ ਮਿੱਠੀ।
ਖੜ ਜਾ।
ਹੋਰ ਨਹਾਈਆਂ ਨਹੀਂ ਹੈਗੀਆਂ।
ਮਿੱਤਰੋ, ਆਪਾਂ ਹੁਣ ਮੱਝਾਂ ਸਾਰੀਆਂ ਬਾਹਰ ਬੰਨਿਆ ਏ ਤੇ ਹੁਣ ਆਪਾਂ ਸਿੱਟਣ ਲੱਗੇ ਗੋਹਾ ਜੀ। ਤੇ ਹੁਣ ਮੰਮੀ ਮੈਨੂੰ ਝਾੜੂ ਮਾਰ ਕੇ ਦਊਗੀ, ਬੱਠਲ 'ਚ ਪਾ ਕੇ ਦਊ, ਸਿੱਟ ਕੇ ਮੈਂ ਆਉਣਾ ਇਕੱਲਾ। ਤੇ ਉਧਰ ਮੰਮੀ ਨੇ ਕੱਪੜੇ ਪਾਏ ਪਏ ਜੀ, ਧੋਣੇ ਆ ਹੁਣ। ਤੇ ਧੁੱਪ ਵੀ ਬਹੁਤ ਵਧੀਆ ਨਿਕਲੀ ਪਈ ਹੈ, ਦੇਖ ਸਕਦੇ ਹੋ।
ਹਵਾ ਹੈ ਮਨ, ਧੁੱਪ ਤਾਂ ਹੈਗੀ ਹੈ ਨਾ,
ਹਾਂ, ਹਵਾ ਉਹ ਤੇਜ਼ ਹੈ।
ਹਵਾ ਬੜੀ ਤੇਜ਼।
ਤੇ ਆਪਾਂ ਹੁਣ ਸਿੱਟ ਕੇ ਆਉਣੇ ਆ ਜੀ ਗੋਹਾ। ਸਾਰਾ ਦਿਨ ਆਹੀ ਨੀ ਕੰਮ ਨਿਬੜਦੇ ਹੈਗੇ। ਗਿਆਰਾਂ ਗਿਆਰਾਂ ਵੱਜ ਗਏ।
ਅਰਮਾਨ ਨੇ ਅਰਮਾਨ ਨੇ ਪਤੰਗ ਚੜਾਉਣਾ ਜੀ, ਕਿਆ ਕਰੇ ਰਮਾਨ, ਕਿਆ ਕਰੇ ਰਮਾਨ।
ਕਿਆ ਕਰੇ ਜੀ, ਹੋਰ ਜੀ। ਤੇ ਕੱਲ੍ਹ ਨੂੰ ਐਸੇ ਵੇਲੇ ਆਪਾਂ ਮੰਮੀ ਦੀ ਦਵਾਈ ਲੈਂਦੇ ਫਿਰਦੇ ਹੋਵਾਂਗੇ। ਤੇ ਹੁਣ ਕਹਿ ਆਪਾਂ ਇਹ ਕਰਦੇ ਹਾਂ ਕੰਮ ਜੀ।
ਉਹ ਦੇਖੋ ਜੀ ਬੈਬਤੀ, ਅੱਧਾ ਘੰਟਾ ਹੋ ਗਿਆ ਰੌਲਾ ਪਾਈ ਜਾਂਦੀ ਨੂੰ, ਮੈਨੂੰ ਹਜੇ ਤੱਕ ਥੱਲੇ ਨਹੀਂ ਉਤਰਿਆ। ਛੱਤਰ ਭਾਲਦਾ ਅੱਜ।
ਪਤੰਗ ਵੀ ਚੜਿਆ ਮੇਰਾ।
ਚੜੇ ਨਾ ਚੜੇ ਪਰ ਛੱਤਰ ਪੌਲਾ ਤੇਰੇ ਤੇ ਜ਼ਰੂਰ ਹੋ ਜੂ ਅੱਜ, ਇਹ ਹਿਸਾਬ ਲਾ ਲਾ। ਚੜੇ ਤਾਂ ਦੇਖ ਕਿੱਥੇ ਐ।
ਆਹ ਦੇਖੋ, ਹਲੇ ਵੀ ਡੋਰ ਲੋਡ।
ਦੋ ਚਾਰ ਮਿੰਟ ਦੇਖਦੀ ਐ ਮੈਂ, ਉਸ ਤੋਂ ਮਗਰੋਂ ਤੇਰੇ ਤੇ ਖੜਕੈਤੀ ਹੋਊ। ਹੁਣ ਮੈਂ ਦੱਸਤਾ ਤੈਨੂੰ, ਠੀਕ ਹੈ?
ਆਏ ਹੁਣ ਡੋਰ ਲੋਡ ਹੋਣ ਲੱਗੀ, ਹੁਣ ਆਪੇ ਆਜੂ ਨੀਚੇ। ਮੈਂ
ਖੜ ਜਾ, ਕੋਈ ਗੱਲ ਨਹੀਂ, ਡੋਰ ਤਾਂ ਲੋਟ ਹੋਵੇ ਨਾ ਹੋਵੇ ਪਰ ਤੂੰ ਲੋਟ ਜ਼ਰੂਰ ਹੋ ਜਾਏਗਾ। ਚੜਿਆ ਤੇ ਪਿਆ ਪਤੰਗ, ਹੋਰ ਕਿਵੇਂ ਚੜਾਉਣਾ, ਰੱਬ ਨਾ ਲਾਉਣੇ ਨੂੰ।
ਮੈਂ ਡੋਰ ਨੀਚੇ ਲੈ ਕੇ ਆਉਂਗਾ ਸਾਰੀ ਫਿਰ। ਆਏ ਹੁਣ ਇੱਥੇ ਫਸੀ ਪਈ ਹੈ ਸਾਰੇ ਸਾਰੀ ਸਾਰੇ। ਨਾ ਨਾ
ਲਓ ਜੀ, ਅੱਜ ਬਹੁਤ ਸੋਹਣਾ ਦਿਨ ਚੜ੍ਹਿਆ, ਅੱਜ ਭਾਗਾਂ ਵਾਲਾ ਦਿਨ ਚੜ੍ਹਿਆ। ਮੋਟਰਸਾਈਕਲ ਨੂੰ ਵਿਚਾਰੇ ਨੂੰ ਇਸ਼ਨਾਨ ਕਰਾਇਆ ਜਾ ਰਿਹਾ ਹੈ। ਬਹੁਤ ਕਰਮਾਂ ਵਾਲਾ ਦਿਨ ਅੱਜ, ਹਨਾ ਅਰਮਾਨ?
ਹੈ।
ਅੱਜ ਤਾਂ ਬਹੁਤ ਕਰਮਾਂ ਵਾਲਾ ਦਿਨ ਹੈ, ਹਨਾ?
ਤੁਹਾਨੂੰ ਆਖਿਆ ਸੀ ਨਾ ਜੀ, ਜੇ ਮੋਟਰਸਾਈਕਲ ਮੇਰੇ ਕੋਲ ਮੈਂ ਚਮਕਾ ਕੇ ਰੱਖਿਆ ਕਰਾਂ। ਦੇਖੋ ਹੁਣ ਮੈਂ ਧੋਈ ਜਾਣਾ।
ਆਹ ਦੇਖੋ, ਅੱਜ ਚਮਕਾਊਗਾ ਜੀ ਇਹ, ਦੇਖੀ ਜਾਇਓ ਤੁਸੀਂ।
ਆਹ ਦੇਖੋ
ਮੋਟਰ ਤਾਂ ਨਹੀਂ ਚੱਲੀ ਜਾਂਦੀ?
ਨਾ ਬੰਦਾ
ਕੋਲੇ ਬਾਲਟੀ ਬੂਲਟੀ ਕੁਛ ਭਰ ਲੈਣਾ।
ਭਰੀ ਹੋਈ ਹੈ।
ਬਾਰ ਬਾਰ ਨਾ ਮੋਟਰ ਛੱਡੀ ਜਾਈ, ਛੱਡ ਲਈ ਬੰਦ ਕਰਤੀ, ਛੱਡ ਤੀ।
ਇੱਕ ਕੱਪੜਾ ਲੈਣਾ ਮੈਂ, ਕੱਪੜਾ ਕੱਪੜਾ ਲੈਣਾ ਇੱਕ ਮੈਂ ਕੱਪੜਾ। ਹੁਣ ਗਰਮੀ ਹੋ ਗਈ ਹੈ ਨਾ, ਮੈਂ ਦੇਖਾਂ ਆਈ ਚ ਵੀ ਗਰਮੀ ਲੱਗੀ ਜਾਂਦੀ ਹੁੰਦਾ
ਮੈਂ ਬਸ ਹੁਣ ਇੰਨੀ ਧੁੱਪੇ ਬੈਠਾ ਰਿਹਾ, ਪਤੰਗ ਚੜਾਈ ਗਿਆ ਉੱਥੇ।
ਜੀ। ਮਿੱਤਰੋ, ਹੁਣ ਆਪਣਾ ਮੋਟਰਸਾਈਕਲ ਇਹ ਲੱਗ ਰਿਹਾ। ਆਹ ਲਾਇਆ ਜੀ ਜਿਹੜਾ ਇਹ ਮੂਹਰੇ ਪੈਣੀ, ਜਿਹੜਾ ਲਾਇਆ ਜੀ ਇਹ ਮੂਹਰੇ ਨਹੀਂ ਪੈ ਰਿਹਾ। ਹੁਣ ਇਹ ਡੈਡੀ ਕਹਿੰਦਾ ਮੈਂ ਪੁੱਛੂੰਗਾ ਉੱਥੇ, ਜੇ ਮਿਲ ਗਿਆ, ਨਹੀਂ ਫਿਰ ਆਪਾਂ ਨਵੀਂ ਲੈ ਲਾਂਗੇ ਇਹ ਜਿਹਾ। ਤੇ ਹੁਣ ਦੇਖੋ ਝੋਟਾ ਆਪਣਾ।
ਕੋਈ ਪੁੱਠੇ ਕੰਮ ਮੇਰੇ ਨਾ ਸਾਰੇ ਬੂਟ ਧੋਤੇ ਧਵਾਈ ਖਰਾਬ ਕਰਤੇ ਇਹਨੇ ਦੁਬਾਰੇ। ਕੋਠੇ ਤੇ ਲਾਇਆ ਭਰਾਵਾ, ਭੱਜ ਜਾ, ਫਿਰ ਦਿੰਨੀ ਆ ਤੈਨੂੰ ਕੱਪੜਾ। ਲਓ ਜੀ, ਅਰਮਾਨ ਧੋ ਰਿਹਾ ਹੈ ਮੋਟਰਸਾਈਕਲ, ਸਫਾਈ ਹੋ ਰਹੀ ਹੈ ਹਜੇ ਤਾਂ ਸ਼ੁਰੂ ਹੋਇਆ, ਤੁਹਾਨੂੰ ਦਿਖਾਇਆ ਸੀਗਾ। ਤੇ ਆਪਾਂ ਬਣਾ ਲਿਆ ਜੀ ਚਾਹ, ਸਾਰੇ ਜਾਣੇ ਚਾਹ ਪੀ ਲਓ। ਜੱਗ ਦੀ ਸ਼ਾਨ ਨਾਲ ਰੱਖਿਆ ਹੋਇਆ ਆਪਾਂ ਚਾਹ, ਕਈ ਵਾਰੀ ਮੱਖੀ ਨਾ ਪੈ ਜੇ, ਮੱਖੀ ਤੋਂ ਬਹੁਤ ਡਰ ਲੱਗਦਾ। ਤੇ ਆਪਾਂ ਸਬਜ਼ੀ ਕੱਟਦੇ ਹਾਂ। ਟਾਈਮ ਢਾਈ ਦਾ ਹੋ ਗਿਆ ਨਾ, ਢਾਈ ਕੁ ਵੱਜ ਗਏ ਹੋਣਗੇ ਅਰਮਾਨ ਨਾ।